ਰੈੱਡ ਦਾ ਅਹ, ਜਿਹੜਾ ਪਰਮਿਸ਼ਨ ਲਈ ਸੀ, ਤੂੰ ਇਸ ਕਲੋਨੀ ਦੇ ਵਿੱਚ ਫੈਕਟਰੀ ਨਹੀਂ ਲੈ ਸਕਦਾ। ਸੇ ਇਹਦੇ ਨਾਲ ਸਰ ਸਾਰਾ ਕੁਝ ਹੀ ਖਤਮ ਹੋ ਜਾਊਗਾ। ਇਲੀਗਲ ਕਲੋਨੀ, ਇਲੀਗਲ ਕਲੋਨੀਆਂ ਕ- ਕਟਾਉਂਦਾ ਕੌਣ ਹੈ ਜਨਾਬ? ਸਾਰੀਆਂ ਤਾਂ ਵੱਡੇ ਵੱਡੇ ਇਹਨਾਂ ਦੇ ਨਾਮ ਨੇ, ਹੋਰ ਕੌਣ ਹੈ ਜੀ? ਕਲੋਨਾਈਜ਼ਰ ਕੌਣ ਹੈ? ਆਮ ਬਣ ਜਾਊਗਾ ਬੰਦਾ ਕੋਈ ਕਲੋਨਾਈਜ਼ਰ? ਬੰਦੇ ਕੋਲ ਚੁਰਾਨਵੇਂ ਪਰਸੈਂਟ ਕੋਲ ਤਾਂ ਚਾਰ ਕਿੱਲੇ ਜ਼ਮੀਨ ਹੈ ਸਰ। ਕੌਣ ਕੱਟੂਗਾ ਕਲੋਨੀਆਂ? ਕਲੋਨੀਆਂ ਕੱਟਦੇ ਆ ਜਿਹੜੇ ਤਲਵੇ ਚੱਟਦੇ ਆ, ਬਸ ਮੈਂ ਨਹੀਂ ਕਹੂੰਗਾ। ਸੋ ਇਸ ਕਰਕੇ ਇਹ ਨਾ ਕਰੋ ਕਿ ਹਾਂ, ਮੈਂ ਪੋਜ਼ਿਟਿਵ ਵੀ ਨੇ, ਬੜੀਆਂ ਸਾਫ਼ ਸੁਥਰੀਆਂ ਕਲੋਨੀਆਂ ਕੱਟੀਆਂ ਨੇ। ਮੈਂ ਉਹਨਾਂ ਚ ਉਹਨਾਂ ਚ ਮੈਂ ਨਾਮ ਲੈਣਾ ਚਾਹੁੰਦਾ, ਬੈਠੇ ਨੇ ਅਯਾਲੀ ਸਾਹਿਬ। ਅਯਾਲੀ ਸਾਹਿਬ, ਤੁਹਾਡਾ ਜਿਹੜਾ ਸਾਊਥ ਸਿਟੀ ਹੈ, ਇੱਕ ਰੁਪਈਏ ਦਾ ਵੀ ਘਪਲਾ ਨਹੀਂ ਹੈਗਾ ਉਹ 'ਚ। ਮੈਂ ਸਾਰਾ ਚੈੱਕ ਕਰਾ ਲਿਆ ਕਿ ਕੋਈ ਕਿਸੇ ਕਿਸੇ ਇਧਰਲੇ ਪਾਸਿਓਂ ਉਧਰਲੇ ਪਾਸਿਓਂ ਕੋਈ ਕਮੀ ਹੋਵੇ ਨਾ, ਕੋਈ ਕਮੀ ਨਹੀਂ। ਮੈਂ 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 ਹਾਊਸ 'ਚ ਬੋਲਣਾ ਚਾਹੁੰਦਾ, ਤੁਸੀਂ ਤੁਸੀਂ ਪੱਕੇ ਦਾ ਕੰਮ ਕਰਦੇ ਹੋ, ਸਾਰਾ ਪੱਕੇ 'ਚ ਚੱ- ਚੱਲਦਾ ਹੈ। ਹੁਣ ਜੇ ਇੱਧਰਲੇ ਪਾਸੇ ਦੇਖੀਏ ਤਾਂ ਫਿਰ ਹੈ ਨਹੀਂ ਨਾ ਠੀਕ, ਕੀ ਕਰੀਏ? ਸੋ ਇਸ ਕਰਕੇ ਕਹਿਣਾ ਹੈ ਕਿ ਫਰਕ ਹੈ, ਬਹੁਤ ਫਰਕ ਹੈ। ਜ਼ਮਾਨੇ में और निभाने में फर्क है गालिब, ਚਲੋ ਸ਼ੁਕਰ ਹੈ ਤੇਰਾ ਤਰਕ ਹੈ ਗਾਲਿਬ। ਤਾਂ ਚੱਲਦਾ ਸਰ, ਕੋਈ ਗੱਲ ਨਹੀਂ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਜਿਹੜਾ ਬਿੱਲ ਹੈ ਨਾ, ਇਹਦਾ ਨਾਮ ਹੈ ਐਨਓਸੀ। ਹਾਂ, ਬਿੱਲ ਦਾ ਨਾਮ ਹੈ Punjab Apartment and Property Regulation ਸੋਧ ਬਿੱਲ ਦੋ ਹਜ਼ਾਰ ਚੌਵੀ। ਸਰ, ਜਦੋਂ ਇਹ ਤੁਸੀਂ ਹੁਣੀ ਪਾਸ ਕਰਵਾਓਗੇ, ਜਦੋਂ ਇਹ ਪਾਸ ਹੋ ਗਿਆ ਨਾ, ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ, ਕਿਉਂਕਿ ਉਹਨਾਂ ਨੇ ਸਰ ਆਪਣੇ ਪੈਸੇ ਜ਼ਿੰਦਗੀ ਦੇ ਜਿੰਨੇ ਕਮਾਏ ਸੀ ਉਹ ਉੱਥੇ ਲਾ ਬੈਠੇ, ਭੋਲੇਪਣ ਚ ਲਾ ਬੈਠੇ, ਜਾਂ ਤਾਂ ਭੋਲੇਪਣ ਚ ਲਾ ਬੈਠੇ ਜਾਂ ਫਿਰ ਕਿਵੇਂ ਵੀ ਕਿਸੇ ਦੋਸਤ ਮਿੱਤਰ ਦੇ ਕਹਿਣ ਤੇ ਲਾ ਬੈਠੇ, ਕਿਸੇ ਕਈ ਵਾਰੀ ਆਪਣੇ ਰਿਸ਼ਤੇਦਾਰੀਆਂ ਦੇ ਕਹਿਣ ਤੇ ਲਾ ਦਿੰਨੇ ਆ, ਬਾਅਦ ਚ ਪਤਾ ਲੱਗਿਆ ਵੀ ਆ ਤਾਂ ਗੱਲ ਗਲਤ ਨਿਕਲ ਗਈ। ਸੋ ਸਰ, ਕੋਈ ਗੱਲ ਨਹੀਂ, ਜੇ ਉਹਨਾਂ ਨਾਲ ਇਦਾਂ ਹੋ ਗਿਆ ਕੋਈ ਗੱਲ ਨਹੀਂ। ਪੰਜਾਬ 'ਚ ਇਹ ਮੈਂ ਗੱਲ ਬੜੇ ਮਾਣ ਤੇ ਸਤਿਕਾਰ ਨਾਲ ਕਹਿਣਾ ਸਰ ਕਿ ਪੰਜਾਬ ਦੇ ਵਿੱਚ ਕੋਈ ਵੀ ਘਰ ਐਸਾ ਨਹੀਂ ਹੋਊਗਾ ਜਿਹੜੇ ਘਰ 'ਚ ਬਿਜਲੀ ਦਾ ਮੀਟਰ ਨਾ ਹੋਵੇ, ਬਿਜਲੀ ਨਾ ਹੋਵੇ, ਉਸ ਘਰ 'ਚ ਸਰਕਾਰੀ ਸੀਵਰੇਜ ਜਾਂ ਫਿਰ ਉਸ ਘਰ ਨੂੰ ਕੋਈ ਸਰਕਾਰੀ ਸੁਵਿਧਾ ਨਾ ਹੋਵੇ। ਇਦਾਂ ਹੋ ਨਹੀਂ ਸਕਦਾ ਸਰ। ਛੋਟਾ ਜਿਹਾ ਪੰਜਾਬ ਹੈ ਸਰ, ਸਾਢੇ ਕੁ ਤਿੰਨ ਕਰੋੜ ਬੰਦੇ ਆ, ਸਾਢੇ ਕੁ ਤਿੰਨ ਕਰੋੜ ਬੰਦਿਆਂ ਨੂੰ ਸਾਂਭ ਲਾਂਗੇ। ਜੇ ਪਹਿਲੇ ਵਾਲਿਆਂ ਤੋਂ ਗਲਤੀਆਂ ਹੋ ਗਈਆਂ ਫਿਰ ਕੀ ਹੋ ਗਿਆ? ਹੋ ਗਿਆ ਹੋਣਗੀਆਂ ਉਹਨਾਂ, ਫਿਰ ਲੋਕਾਂ ਨੇ ਸਜ਼ਾ ਵੀ ਦਿੱਤੀ ਉਹਨਾਂ ਨੂੰ।
ਫਿਰ ਲੋਕਾਂ ਨੇ ਦੋ ਤੇ, ਕੋਈ ਤਿੰਨ ਤੇ, ਕੋਈ ਬਾਰਾਂ ਤੇ, ਅੱਜ ਇਹ ਦਸ ਹੀ ਨੇ ਮੈਨੂੰ ਲੱਗਦਾ ਇੱਥੇ, ਗਿਣ ਲਓ ਦਸ ਹੀ ਨੇ, ਹਨਾ, ਹੈ ਪੂਰੇ ਨਹੀਂ ਹੋ ਸਕਦੇ। ਸੋ ਇਹ ਲੋਕਾਂ ਨੇ ਸਜ਼ਾ ਦਿੱਤੀ ਹੈ, ਮੈਂ ਦਿੱਤੀ ਨਹੀਂ। ਮੇਰਾ ਨਾਂ ਕਿਉਂ ਲਾਈ ਜਾਂਦੇ ਹੋ ਜੀ? ਮੈਂ ਦਿੱਤੀ ਹੈ ਸਜ਼ਾ ਇਹ? ਇਹ ਲੋਕਾਂ ਨੇ ਦਿੱਤੀ ਹੈ। ਉਹ ਕੋਈ ਤਿੰਨ ਸੀ, ਇੱਕ ਰਹਿ ਗਿਆ ਹੁਣ, ਉਹ ਫਿਰਦੇ ਨੇ ਉੱਥੇ। ਉਹ ਗੱਲ ਹੋ ਗਈ, ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ। ਪੱਤਰਕਾਰ ਪੁੱਛਦੇ ਕੀ ਕਰਨਾ ਹੈ? ਕਹਿੰਦੇ ਮਾਫੀ ਮੰਗਣਾ ਹੈ। ਕਾਹਦੀ? ਗਲਤੀਆਂ ਦੀ। ਕਿਹੜੀਆਂ? ਪਤਾ ਨਹੀਂ। ਫਿਰ ਆਏ ਕੀ ਕਰਨ? ਮਾਫੀ ਮੰਗਣਾ ਹੈ। ਕਾਹਦੀ? ਗਲਤੀਆਂ ਦੀ ਜੀ। ਉਹ ਇੱਕ ਬੰਦੇ ਤੋਂ ਕਤਲ ਹੋ ਗਿਆ, ਉਹ ਬੰਦਾ ਪੁਲਿਸ ਨੂੰ ਕਹਿੰਦਾ, ਉਹ ਕਹਿੰਦੇ ਕੀ ਹੋ ਗਿਆ? ਕਹਿੰਦਾ ਮੈਂ ਕ- ਕਤਲ ਹੋ ਗਿਆ। ਕਹਿੰਦਾ ਕਤਲ ਕਿਹਨੇ ਕੀਤਾ? ਕਹਿੰਦਾ ਮੈਂ ਕੀਤਾ। ਕਹਿੰਦਾ ਲਾਸ਼ ਕਿੱਥੇ ਹੈ? ਕਹਿੰਦਾ ਮੈਂ ਅੱਗ ਲਾ ਕੇ ਸਾੜਤੀ। ਕਹਿੰਦਾ ਜਿੱਥੇ ਸਾੜੀ ਸੀ ਜਗ੍ਹਾ ਦਿਖਾ। ਕਹਿੰਦਾ ਮੈਂ ਟਰੈਕਟਰ ਨਾਲ ਤਵੀਆਂ ਨਾਲ ਵਾਹਤੀ ਜਗ੍ਹਾ। ਕਹਿੰਦਾ ਚੱਲ ਵਾਹੀ ਹੋਈ ਜਗ੍ਹਾ ਦਿਖਾ। ਕਹਿੰਦਾ ਜੀ ਉੱਤੇ ਮੈਂ ਇੱਟਾਂ ਰੱਖਤੀਆਂ ਸੀ। ਕਹਿੰਦਾ ਚੱਲ ਇੱਟਾਂ ਦਿਖਾ। ਕਹਿੰਦਾ ਜੀ ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚੁਬਾਰਾ ਜਿਹਾ ਪਾਤਾ ਸੀ, ਛੱਤ ਪਾਤੀ ਸੀ। ਕਹਿੰਦਾ ਚੱਲ ਛੱਤ ਦਿਖਾ। ਉਹ ਕਹਿੰਦਾ ਜੀ ਪਿੱਛੇ ਜਿਹੜਾ ਭੁਚਾਲ ਆਇਆ ਸੀ ਉਹ 'ਚ ਛੱਤ ਢਹਿ ਗਈ ਸੀ। ਉਹ ਕਹਿੰਦਾ ਚੱਲ ਮਲਬਾ ਦਿਖਾ। ਕਹਿੰਦਾ ਮਲਬਾ ਗਵਾਂਢੀਆਂ ਨੂੰ ਵੇਚਤਾ ਸੀ ਸਰ। ਉਹ ਕਹਿੰਦਾ ਚੱਲ ਗਵਾਂਢੀ ਨੂੰ ਮਿਲਾ। ਕਹਿੰਦਾ ਉਹਦਾ ਕਤਲ ਹੋ ਗਿਆ ਸੀ। ਕਹਿੰਦਾ ਕਿਹਨੇ ਕੀਤਾ? ਕਹਿੰਦਾ ਮੈਂ ਕੀਤਾ ਸੀ। ਉਹ ਕਹਿੰਦਾ ਫੇਰ ਇੱਥੇ ਆ ਗਿਆ ਯਾਰ ਤੂੰ। ਸੋ ਉਹੀ ਹਾਲਤ ਇਹਨਾਂ ਦੀ ਹੈ ਜੀ। ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ, ਮਾਫੀਆਂ ਮੰਗਣ ਤੁਰੇ ਫਿਰਦੇ ਨੇ। ਜਾਂ ਜਨਤਾ ਮਾਫ ਕਰ ਦੂਗੀ ਜੀ ਕਿਤੇ ਕੁਦਰਤੀ? ਐਂ ਕਰਾ ਲਓਗੇ ਮਾਫੀਆਂ? ਇਹ ਨਹੀਂ ਮਾਫੀਆਂ, ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ। Very very sorry to say that. ਸੋ ਇਸ ਕਰਕੇ ਪਰਮਾਤਮਾ ਉਹ ਤੋਂ ਡਰੀਏ, ਤੇ ਮੈਂ ਇਹੀ ਉਮੀਦ ਕਰਦਾ ਕਿ ਸਰ ਸਰਬਸੰਮਤੀ ਨਾਲ ਇਹ ਬਿੱਲ ਪਾਸ ਕਰੋ, ਕਰੋੜਾਂ ਲੋਕਾਂ ਦੇ ਦੁਆਵਾਂ ਲਓ sir. Speaker Sahib.
Thank you, thank you. ਪ੍ਰਸ਼ਨ ਹੈ ਕਿ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਸੋਧਨਾ ਬਿੱਲ ਦੋ ਹਜ਼ਾਰ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਹਾਂਜੀ, ਸਰਬਸੰਮਤੀ ਹੈ ਜੀ, ਸਰਬਸੰਮਤੀ ਹੈ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਹੁਣ ਸਦਨ ਬਿੱਲ ਤੇ ਕਲਾਜ਼ਵਾਰ ਵਿਚਾਰ ਕਰੇਗਾ।